ਸਤਿ ਸ੍ਰੀ ਅਕਾਲ ਦੋਸਤੋ ਲੁਧਿਆਣਾ ਦੇ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਦੀ ਵੱਡੀ ਪਉਮਾਨ ਦੇ ਨਾਲ ਜਿੱਤ ਤੋਂ ਬਾਅਦ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣਾ ਪਹੁੰਚੇ ਜਿੱਥੇ ਕਿ ਉਹਨਾਂ ਨੇ ਵੋਟਰਾਂ ਦਾ ਲੋਕਾਂ ਦਾ ਧੰਨਵਾਦ ਕੀਤਾ ਤੇ ਇਸ ਮੌਕੇ ਪੁਰਾਣੇ ਅੰਦਾਜ਼ ਦੇ ਵਿੱਚ ਲੋਕਾਂ ਨੂੰ ਉਹਨਾਂ ਵੱਲੋਂ ਚੁਟਕਲੇ ਵੀ ਸੁਣਾਏ ਗਏ ਤੇ ਇਸ ਮੌਕੇ ਭਗਵੰਤ ਸਿੰਘ ਮਾਨ ਦੀਆਂ ਇਹਨਾਂ ਗੱਲਾਂ ਦੇ ਨਾਲ ਜਿੱਥੇ ਲੋਕ ਖੁਸ਼ ਉੱਤੇ ਵਿਰੋਧੀ ਵੀ ਸੁਣ ਕੇ ਹਰਾਂ ਰਹਿ ਗਏ ਅਤੇ ਕਾਫੀ ਜ਼ਿਆਦੇ ਹੱਸਦੇ ਹੋਏ ਨਜ਼ਾਰੇ ਕਿਉਂਕਿ ਇਸ ਮੌਕੇ ਤੇ ਭਗਵਾਨ ਸਿੰਘ ਮਾਨ ਇੱਕ ਵਾਰ ਫਿਰ ਤੋਂ ਪਹਿਲਾਂ ਵਾਲੇ ਪੁਰਾਣੇ ਅੰਦਾਜ਼ ਦੇ ਵਿੱਚ ਉਹੀ ਸਟਾਈਲ ਦੇ ਵਿੱਚ ਨਜ਼ਾਰੇ ਸੋ ਆਓ ਤੁਹਾਨੂੰ ਇਸ ਮੌਕੇ ਦੀ ਖਾਸ ਵੀਡੀਓ ਵੱਲ ਲੈ ਚਲਦੇ ਹਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਆਮ ਆਦਮੀ ਪਾਰਟੀ ਦੀ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਜਿਮਣੀ ਚੋਣ ਦੇ ਵਿੱਚ ਹੋਈ ਇਸ ਵੱਡੀ ਜਿੱਤ ਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ ਜਰੂਰ ਕਮੈਂਟ ਕਰਨਾ ਤੇ 2027 ਦੇ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦੀ ਹੈ ਜੇਕਰ ਲੱਗਦਾ ਹੈ ਸਰਕਾਰ ਆਮ ਆਦਮੀ ਪਾਰਟੀ ਦੀ 2027 ਦੇ ਵਿੱਚ ਬਣੇਗੀ ਤਾਂ ਕਮੈਂਟਾਂ ਦੇ ਵਿੱਚ A ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੇਗੀ ਤਾਂ ਕਮੈਂਟਾਂ ਦੇ ਵਿੱਚ B ਟਾਈਪ ਕਰਨਾ ਹੁਣ ਦੇਖੋ ਇਹ ਪੂਰੀ ਵੀਡੀਓ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਸਭ ਤੋਂ ਪਹਿਲਾਂ ਤਾਂ ਲੁਧਿਆਣੇ ਵਾਲਿਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਰੁੜਾ ਜੀ ਨੂੰ ਜਿਤਾ ਕੇ ਭੇਜਿਆ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਮਾਲਕ ਤੁਸੀਂ ਉਹ ਡੈਮੋਕ੍ਰੇਸੀ ਚ ਜਿਹੜੇ ਕਹਿੰਦੇ ਸੀ ਕਿ ਅਸੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕੱਲ ਫਿਰ 2:00 ਵਜੇ ਤੱਕ ਉਹਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਾਂ ਅਸੀਂ ਕੀ ਨਹੀਂ ਕਰ ਸਕਦੇ ਆ ਦੋ ਪਾਰਟੀਆਂ ਇੱਕ 1885 ਚ ਬਣੀ ਸੀ ਕਾਂਗਰਸ ਇੱਕ 1900 ਬੀਜ ਬਣੀ ਸੀ ਅਕਾਲੀ ਦਲ 1920 ਵਾਲਿਆਂ ਦੀ ਤਾਂ ਜਮਾਨਤ ਜਮਤ ਹੋ ਗਈ 8000 ਵੋਟ ਪਈ ਹੈ ਜੀ 6-7% ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਦੋ ਤਿੰਨ ਨੇ ਕਿਹਾ ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹ ਨੂੰ ਪੰਗਾ ਲੈਣਾ ਐਵੇਂ ਸੋ 11 12000 ਦੀ ਲੀਡ ਤੇ ਹੰਕਾਰ ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ ਉਹ ਸਾਰਾ ਲੋਕਾਂ ਨੇ ਠੀਕ ਕਰਤਾ ਕਿਉਂਕਿ ਲੋਕ ਧੌਣਾ ਚ ਸਰੀਏ ਕੱਢ ਦਿੰਦੇ ਆ ਜੀ ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ ਲੋਕ ਕੱਢ ਦਿੰਦੇ ਆ ਸਰੀਏ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ ਹੈ ਗੁਜਰਾਤ ਚੋਂ ਵੀ ਜਿੱਤ ਕੇ 15000 ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ ਸੋ ਵੀਰੋ ਮਿਹਨਤ ਕਰਨੀ ਹੈ ਤੁਹਾਡੀ ਮਿਹਨਤ ਹੈ ਇਹ ਜਿੱਤ ਸਾਡੀ ਨਹੀਂ ਹੈਗੀ ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਹੈ ਸਾਡਾ ਤਾਂ ਉਹੀ ਨਾ ਹੀ ਲੱਗਦਾ ਕੰਮ ਤੁਸੀਂ ਕੀਤਾ ਬਾਈ ਤੁਸੀਂ ਕੰਮ ਕੀਤਾ ਤੁਸੀਂ ਕੰਮ ਕੀਤਾ ਤੁਸੀਂ ਦਿਨ ਰਾਤ ਮਿਹਨਤ ਕੀਤੀਆਂ ਦੋ ਟੂ ਦੌਰ ਗਏ ਹੋ ਤੁਸੀਂ ਪੋਸਟਰ ਲਾਇਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡੇ ਹੀ ਆ ਤੁਹਾਡੇ ਹੀ ਨੰਬਰ ਲੱਗਣਗੇ ਅੱਗੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕ ਪਾਣੀ ਚ ਹੈ ਕੌਣ ਕੀ ਕਰਦਾ ਹੈ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਰੋ ਕਿ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਐਨੀ ਵੱਡੇ ਮਾਰਜਨ ਤੇ ਪਰ ਲੋਕਾਂ ਨੇ ਪਹਿਲੀ ਮਾਨ ਬਣਾ ਰੱਖਿਆ ਸੀ ਸਵੇ ਤਾਂ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਥੋਡੇ ਨਾਲ ਥੋਡੇ ਵਰਗੇ ਆ ਇੱਥੇ ਰਵਾਂਗੇ ਐਂ ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿੱਗੜੇ ਹੋ ਕੇ ਨਿਕਲੇ ਆਂ ਬੜੀਆਂ ਵਾਹਾਂ ਫਲਾਉਂਦੇ ਆ ਪਤਾ ਨਹੀਂ ਉਹ ਹੋ ਜੂ ਉਹ ਹੋ ਜੂ ਕੁਝ ਨਹੀਂ ਹੁੰਦਾ ਤੂੰ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮਾਲ ਕਰਤੀ ਫਾਣਾ ਕੱਲ ਮੈਨੂੰ ਗਾਣਾ ਗਾੜੀ ਜਾਂਦੇ ਸੀ ਉਹੀ ਠੀਕ ਹੈ ਨਾ ਸਜਾਉਂਦੇ ਵਾਸਤੇ ਰਹੋ ਥੈਂਕ ਯੂ ਫਿਰ ਜਿਉਂਦੇ ਵਾਸਤੇ ਰਹੋ ਆਬਾਦ ਰਹੋ ਜਿੰਦਾਬਾਦ ਰਹੋ ਪੰਜਾਬ ਐਦਾਂ ਹੀ ਖੁਗਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸੰਤ ਸਾਡਾ ਪੰਜਾਬ ਹੀ ਲੱਭ ਜੇ ਉਹੀ ਬਹੁਤ ਆ ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਇਨਕਲਾਬ ਜਿੰਦਾਬਾਦ ਯਾਰ ਇੱਥੇ ਕਿਤੇ ਇਹ ਹੋਊ ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆ ਕੀ ਹੋਈ ਜਾਂਦਾ ਥੋੜੀ ਜੀ ਤੜ ਤੜੀ ਤਾਂ ਛੜੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹਾਲ ਜੈ ਹਿੰਦ ਆਰਾਮ ਨਾ ਚੱਲਣਾ ਹੈ ਆਰਾਮ ਨਾ ਜਾਣਾ ਇੱਕ ਮੈਂ ਹੋਰ ਬੇਨਤੀ ਕਰਦਾ ਕਿਸੇ ਨਾਲ ਲੜਨਾ ਨਹੀਂ ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਅਮੇ ਸੋਸ਼ਲ ਮੀਡੀਆ ਤੇ ਕਮੈਂਟਾਂ ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਕਹੀ ਜਾਣ ਦਿਓ ਕਿਉਂਕਿ ਜਦੋਂ ਜਿਹੜਾ ਮਾੜਾ ਪਹਿਲਵਾਨ ਹੁੰਦਾ ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵਢਣ ਲਾਇੰਦਾ ਕੰਨ ਤੇ ਦੰਦੀ ਵਢ ਲਈ ਕਦੇ ਕਿਤੇ ਨਾ ਇਹ ਤਾਂ ਲੜਨ ਨੂੰ ਫਿਰਦੇ ਆਪਾਂ ਕਿਉਂ ਲੜੀਏ ਵੀ ਉਹਨੂੰ ਕਹੇ ਜੀ ਕੰਮ ਕਰਨਾ ਹੈ ਇਸ ਤਾਂ ਇਸ ਤਾਂ ਜੋ ਕਰਨਾ ਹੈ ਇਸ ਤਾਂ ਭਈ ਲੋਕਾਂ ਵਾਸਤੇ ਕਰਨਾ ਹੈ ਜਿੰਦਾਬਾਦ ਬਹੁਤ ਬਹੁਤ ਮੁਬਾਰਕਾਂ ਮਨੀ ਜੀ ਬਹੁਤ ਬਹੁਤ ਧੰਨਵਾਦ भाई भगवंत मान जी को सभी कार्यकर्ताओं को सभी एमएलएज सभी मिनिस्टर एम सबको बहुत बहुत बधाई इंकलाब कल आपने इंकलाब जिंदाबाद करके जी खुश कर दिया मैं तो दिल्ली में बैठा था कल मैं और अरविंद केजरीवाल जी साथ में बैठे थे खूब दिल खुश हो गया संजीव अरोड़ा जी को भी बहुत बहुत बधाई एक एक कार्यकर्ता को और सबसे ज्यादा लुधियाना वेस्ट के लोगों को बहुत बहुत धन्यवाद इतना मान इतना प्यार सम्मान देने के लिए जोरदार तालियां एक बार लुधियाना वेस्ट के लोगों के लिए बजाइए बहुत बहुत धन्यवाद क्योंकि आपने आपने लुधियाना वेस्ट के चुनाव में केवल संजीव अरोड़ा जी को नहीं जिताया मानसाब की सरकार को ही आगे नहीं बढ़ाया बल्कि केजरीवाल जी केजरीवाल जी ने जो ईमानदारी की राजनीति की शुरुआत देश में की है उसको जिताया है जो गुंड बदमाशी की राजनीति के खिलाफ अहंकार की राजनीति के खिलाफ शरीफ सज्जन लोगों को राजनीति में लाने के लिए केजरीवाल जी ने मानसाब ने सब लोगों ने जो मिशन चलाया आज आप उस, उसको जिताया इसलिए लुधियाना वेस्ट के लोगों का बहुत बहुत धन्यवाद और इसलिए भी धन्यवाद मैं जब चुनाव प्रचार में घूमता था तो कई पत्रकार मुझसे पूछते थे मनीष जी ये सेमीफाइनल है तो मैं कहना चाहता हूं सेमीफाइनल तो जीत लिया अब फाइनल की बारी है सेमीफाइनल और आप देखो 2022 में 2022 में जब पूरे पंजाब में आंधी चल रही थी आम आदमी पार्टी की तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है दोगुने मार्जिन से यानी कि 2022 में आंधी आई थी कल केजरीवाल जी ने कहा है कि 2022 में आंधी आई थी अभी सेमीफाइनल तूफान की स्पीड से जीता है और पंजाब में रॉकेट की स्पीड से काम होंगे और दो में तूफान की स्पीड से जीत आएगी तूफान की तैयारी करो तूफान की तरह से जीतने की तैयारी करो लेकिन लेकिन सारे कार्यकर्ताओं को एमएलए को मिनिस्टर्स को सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है और जो लोग जिन लोगों ने नशे का बीज पंजाब में बोया है उनको तो जनता ने उखाड़ दिया नशे को उखाड़ने की जिम्मेदारी हमारी आपकी आम आदमी पार्टी की हमारी सरकार की है सबको मेहनत करनी है पंजाब को नशा मुक्त बनाए बिना चैन नहीं लेंगे सोएंगे नहीं दिन रात एक करके करेंगे करेंगे कि नहीं करेंगे हाथ उठा के बताओ पंजाब को नशा मुक्त बनाने के लिए केजरीवाल जी ने और मानसार ने जो मिशन छेड़ रखा है उसको ठंडा नहीं पड़ने देंगे उसको फिर से शुरू करेंगे और गांव गांव तक एक एक गांव को नशा मुक्त बनाएंगे पंजाब के एक एक बच्चे को शानदार एजुकेशन दिलवाएंगे इसके लिए सरकार बनाई थी पंजाब के एक एक गांव में एक एक किसान को साहब की नीतियों का फायदा पहुंचाएंगे इसके लिए सरकार बनाई थी तो अब सरकार तो बन गई है एमएलए साहब भी बन गए हैं लुधियाना वेस्ट ने जिता के भेज दिया है अब अगला बारी है हम सब लोगों की कि मिलकर काम करेंगे और अब की बार फाइनल की तैयारी करेंगे तैयार है ਬਹੁਤ ਬਹੁਤ ਧੰਨਵਾਦ ਜਿੰਦਾਬਾਦ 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 ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚਾਲੂ ਕਰਾਵੇ ਚਾਲੂ ਕਰਾ ਦੇ ਮਾਨਯੋਗ अरोड़ा ਸਾਹਿਬ ਮੈਂ ਚਾਲੂ ਕਰਾ ਦੇ ਯਾਰ ਮਾਈਕ ਬੰਦ ਹੈਲੋ ਇਹ ਕਲਾ ਜੈ ਜੈ ਆਵਾਦਮੀ ਪਾਰਟੀ ਜੈ ਬਹੁਤ ਹੀ ਪਰੰਦੇ ਸਤਕਾਰਯੋਗ ਲੁਧਿਆਣਾ ਵੈਸ ਲੁਧਿਆਣਾ ਔਰ ਸਪੂਚੇ ਪੰਜਾਬ ਦੇ ਵਿੱਚੋਂ ਪਹੁੰਚੇ ਮੇਰੇ ਸਤਕਾਰਯੋਗ ਸਾਥੀਓ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦੇ ਦੀ ਘਰਾਈ ਦੇ ਵਿੱਚੋਂ ਧੰਨਵਾਦ ਕਿ ਜਿਨ੍ਹਾਂ ਨੇ ਦਿਨ ਰਾਤ ਦੇ ਕਰਕੇ ਇਹ ਸ਼ਾਨਦਾਰ ਜਿੱਤੇ ਜਿਹੜੀ ਉਹ ਦਰਜ ਕੀਤੀ ਹੈ ਔਰ ਮਾਨ ਸਾਹਿਬ ਦੇ ਅਸ ਸੀ ਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ ਹਾਥੀ ਦੇ ਪੈੜਾ ਸਾਰੇ ਪੈੜਾ ਆ ਜਾਂਦੀਆਂ ਨੇ ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦਾ ਆਵਾਜ਼ ਦੇ ਵਿੱਚ ਨਾਰੇ ਦੇ ਵਿੱਚ ਮਾਨ ਸਾਹਿਬ ਨੂੰ ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆ 1.5 ਸਾਲ ਘਰੇ ਟਿੱਕੇ ਨਹੀਂ ਬੈਠਣਾ ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ ਮੈਂ ਸਮਝਦਾ ਕਿ ਕੱਲੇ ਇੱਥੇ ਹੀ ਨਹੀਂ ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕੇ ਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਠੋਦੇ ਦੀ ਛਾਤੀ ਦੇ ਵਿੱਚ ਠੋਕੇ ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕੈਮ ਕਰਤਾ ਤੇ ਇਹੀ ਜੋ ਸੈਮੀ ਫਾਈਨਲ ਕੱਲ ਆਪਾਂ ਜਿੱਤੇ ਆ 2027 ਦੇ ਵਿੱਚ 2022 ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ ਤਾਂ ਕਿ ਮੂੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਆਪਾ ਅਰਵਿੰਦ ਜੀ ਦੀ ਮਾਨ ਸਾਹਿਬ ਦੀ ਸਸੋਦੀਆ ਸਾਹਿਬ ਦੀ ਜੇ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ ਉਸ ਸਭ ਦਾ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਭਰਾਵੋ ਤੇ ਭੈਣੋ ਇਹ ਜਿੱਤ ਮੇਰੀ ਨਹੀਂ ਸਾਡੀ ਨਹੀਂ ਇਹ ਸਾਰੇ ਤੁਹਾਡੀ ਜਿੱਤ ਹੈ ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ ਮੈਂ ਸਿਰਫ ਇੱਕ ਲਾਈਨ ਬੋਲूंगा ਤੁਸੀਂ ਸੰਜੀਵ अरोड़ा ਜ਼ੋਰ ਦੀ ਬੋਲ ਦਿਓ ਨਾ ਗੁੱਸਾ ਨਾ ਹੰਕਾਰ ਇਸ ਵਾਰ ਸੰਜੀਵ अरोड़ा ਇਸ ਵਾਰ ਨਾ ਗੁੱਸਾ ਨਾ ਹੰਕਾਰ ਹਾਂਜੀ ਦੇਖੋ ਹੁਣ ਨਾ ਗੁੱਸਾ ਕਮ ਆਇਆ ਨਾ ਹੰਕਾਰ ਕਮ ਆਇਆ ਮੈਂ ਤੁਹਾਨੂੰ ਸਨਮਾਨ ਦਿੰਦਾ ਰਿਆਂ ਪਿਛਲੇ 100 ਦਿਨ ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ ਤੁਹਾਡਾ ਇੱਕ ਇੱਕ ਕੰਮ ਹੋਊਗਾ ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਐ ਪੁੱਛਦੇ ਐ ਜਿੱਦਾਂ ਮਨੀਸ਼ ਜੀ ਨੇ ਕਿਹਾ ਕਹਿੰਦੇ ਜੀ ਇਹ ਸੈਮੀ ਫਾਈਨਲ ਸੀ ਮੈਂ ਕਿਹਾ ਜੇ ਇਹ ਸੈਮੀ ਫਾਈਨਲ ਸੀ ਫਾਈਨਲ ਅਸੀਂ ਜਿੱਤ ਗਏ ਫੇਰ ਕਹਿੰਦੇ ਜੀ ਇਹ ਟ੍ਰੇਲਰ ਐ ਮੈਂ ਕਹਾਂ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ ਸੁਪਰਫੀਟ ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਆ ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਆ ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ ਸੁਸੋਦੀਆ ਸਾਹਿਬ ਪ੍ਰਧਾਨ ਜੀ ਅਮਨ ਅਰੋੜਾ ਜੀ ਸਾਰੇ ਮੰਤਰੀ ਸਹਿਬਾਨ ਐਮਪੀ ਐਮਐਲਏ ਕਾਉਂਸਲਰ ਜਿਹੜੇ ਹੋਰ ਸਾਰੇ ਵਰਕਰ ਪਾਸ ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ ਦੂਜੇ ਪਾਸੇ ਤੁਸੀਂ ਦੇਖਿਆ ਕਿਦਾਂ ਉਹ ਪਰਿਵਾਰ ਖੱਡਿਆ ਪਿਆ ਸੀ ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ ਮੇਰੇ ਦੋਸਤ ਹੈ ਸਾਰੇ ਲੁਧਿਆਣੇ ਵਾਸੀ ਆ ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਆ ਬੋਲੇ ਸ਼ੋਨਿਹਾਲ